ਮੈਂ ਹਰਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Sanjhe Vichar. ਅੱਜ ਅਸੀਂ ਗਲੈਨਵੁੱਡ ਦੇ ਡੱਕ ਪਾਰਕ 'ਚ ਆਏ ਹਾਂ, ਜਿੱਥੇ ਬੀਬੀਆਂ ਦੀ ਅੱਜ ਕਿੱਟੀ ਪਾਰਟੀ ਹੋ ਰਹੀ ਹੈ। ਇਹਨਾਂ ਬੀਬੀਆਂ ਤੋਂ ਪੁੱਛਦੇ ਹਾਂ ਵੀ ਤੁਹਾਨੂੰ ਇੰਡੀਆ ਅਤੇ ਆਸਟ੍ਰੇਲੀਆ ਦੇ ਵਿੱਚ ਕੀ ਡਿਫਰੈਂਟ ਲੱਗਦਾ ਹੈ ਤੇ ਕਿਹੋ ਜਿਹੀ ਲਾਈਫ ਹੈ।
Good evening. ਅੱਜ ਅਸੀਂ ਡੱਕ ਪਾਰਕ 'ਚ ਬੈਠੇ ਹਾਂ। ਅਚਾਨਕ ਹੀ ਮੌਸਮ ਦਾ ਨਜ਼ਾਰਾ ਲੈਣ ਵਾਸਤੇ ਅਸੀਂ ਚਾਰ ਭੈਣਾਂ ਇੱਥੇ ਇਕੱਠੀਆਂ ਹੋ ਕੇ ਆ ਗਈਆਂ ਅਤੇ ਇੱਥੇ ਸਾਡੇ ਇਹ Sanjhe Vichar ਵਾਲੇ ਵੀਰ ਜੀ ਆ ਗਏ ਅਤੇ ਉਹਨਾਂ ਨੇ ਸਾਡੇ ਨਾਲ ਕੁਛ ਵਿਚਾਰ ਕਰਨੇ ਸੀ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਆਪਣੇ ਵਿਚਾਰ ਦੱਸਦੇ ਹਾਂ ਅਤੇ ਅਸੀਂ ਜਿਹੜਾ ਅੱਜ ਦਾ ਵਿਚਾਰ ਹੈ ਸਾਡਾ ਇਹ ਆ ਵੀ ਅੱਜ ਦੇ ਸਮੇਂ 'ਚ ਅਤੇ ਇਹਦੋਂ ਪਹਿਲੇ ਸਮੇਂ 'ਚ ਅਤੇ ਹੁਣ ਦੇ ਮੁੰਡੇ ਕੁੜੀਆਂ 'ਚ ਅਤੇ ਪਹਿਲੇ ਲੜਕੇ ਲੜਕੀਆਂ ਮੁੰਡੇ ਕੁੜੀਆਂ 'ਚ ਕੀ ਫਰਕ ਸੀਗਾ। ਅਸੀਂ ਆਪਣੀ ਦਈਏ ਐਗਜ਼ਾਮਪਲ ਅਤੇ ਆਪਾਂ ਜਦੋਂ ਛੋਟੇ ਸੀ ਅਤੇ ਆਪਾਂ ਵੇਖਿਆ ਸੀ ਕਿ ਸਾਡੇ ਪਰਿਵਾਰਾਂ ਦੇ ਵਿੱਚ ਜਿਹੜਾ ਸੀ ਇਕੱਠੇ ਰਹਿੰਦੇ ਸੀ ਅਤੇ ਇੱਕ ਦੂਜੇ ਨਾਲ ਆਪਣੀ ਜਾਤ ਪਾਤ ਵੇਖ ਕੇ ਅਤੇ ਫਿਰ ਵਿਆਹ ਕਰਦੇ ਸੀ ਅਤੇ ਜਿੱਥੇ ਮਾਂ ਨੇ ਕਰ ਦੇਣਾ ਉੱਥੇ ਹੀ ਧੀ ਨੇ ਕਹਿ ਦੇਣਾ ਵੀ ਠੀਕ ਹੈ, ਜਾਂ ਮਾਂ ਪਿਓ ਦੀ ਰਜ਼ਾਮੰਦੀ ਨਾਲ ਹੁੰਦਾ ਸੀ। ਉਸ ਤੋਂ ਬਾਅਦ ਵਿੱਚ ਸਮਾਂ ਆਉਂਦਾ ਰਿਹਾ, ਸਮਾਂ ਚੇਂਜ ਹੁੰਦਾ ਰਿਹਾ ਅਤੇ ਲੋਕਾਂ ਨੇ ਆਪੋ ਵਿੱਚ ਹੀ ਮੁੰਡੇ ਕੁੜੀਆਂ ਜਿਹੜੇ ਨੇ ਉਹ ਦੋਸਤ ਬਣ ਕੇ ਅਤੇ ਆਪਣਾ ਜਿਹੜਾ ਆਪੇ ਫੈਸਲਾ ਲੈਣ ਲੱਗ ਪਏ। ਅਤੇ ਉਹਦੇ ਨਾਲ ਨਾਲ ਜਿਹੜੀ ਦੁਨੀਆ ਦੀ ਹਵਾ ਜਾਂ ਦੁਨੀਆ ਦੀਆਂ ਗੱਲਾਂ ਜਾਂ ਮੁੰਡੇ ਕੁੜੀਆਂ ਦਾ ਡਿਵੋਰਸ ਜਿਹੜੇ ਆ, ਉਹ ਜਿਹੜੀ ਗਿਣਤੀ ਸੀ ਉਹ ਵੱਧਦੀ ਗਈ। ਉਸ ਤੋਂ ਬਾਅਦ ਵਿੱਚ ਮੈਂ ਜਦੋਂ ਆਪਣੀ ਇੰਡੀਆ ਦੀ ਲਾਈਫ ਪੂਰੀ ਕਰਕੇ ਇੱਥੇ ਸੱਤ ਸੰਨ ਵਿੱਚ ਆਸਟ੍ਰੇਲੀਆ 'ਚ ਆਈ, ਇੱਥੇ ਆਣ ਕੇ ਮੈਂ ਵੇਖਿਆ ਵੀ ਜਿਹੜਾ ਮੁੰਡੇ ਅਤੇ ਕੁੜੀਆਂ ਨੇ, ਲੜਕੇ ਲੜਕੀਆਂ, ਉਹਨਾਂ ਦੇ ਡਿਵੋਰਸ ਬਹੁਤ ਜ਼ਿਆਦਾ ਹੋ ਰਹੇ ਨੇ। ਉਹਦੇ ਵਿੱਚ ਦੋ ਫੈਮਲੀਆਂ ਦਾ ਰੋਲ ਹੁੰਦਾ ਏ। ਮੈਂ ਤਾਂ ਇਹ ਕਹਾਂਗੀ ਫਿਫਟੀ ਪਰਸੈਂਟ ਮੁੰਡੇ ਵਾਲਿਆਂ ਦਾ ਹੁੰਦਾ ਏ ਅਤੇ ਫਿਫਟੀ ਪਰਸੈਂਟ ਕੁੜੀ ਵਾਲਿਆਂ ਦਾ ਹੁੰਦਾ ਏ। ਜੇ ਕੁੜੀ ਦਾ ਮਾਂ ਪਿਓ ਆਪਣੀ ਲੜਕੀ ਨੂੰ ਚੰਗੇ ਸੰਸਕਾਰ ਦਿੰਦਾ ਏ ਜਾਂ ਲੜਕੀ ਉਹਦੀ ਉਹਦੇ ਸੰਸਕਾਰਾਂ 'ਤੇ ਤੁਰਦੀ ਏ ਤਾਂ ਉਹ ਪਰਿਵਾਰ ਜਿਹੜਾ ਸੁਖੀ ਰਹਿੰਦਾ ਏ। ਅਤੇ ਜੇ ਲੜਕੀ ਉਸ ਚੀਜ਼ ਨੂੰ ਨਹੀਂ ਮੰਨਦੀ, ਉਹ ਸੱਸ ਸਹੁਰੇ ਦੀ ਨਹੀਂ ਠੀਕ ਸਮਝਦੀ, ਸੱਸ ਸਹੁਰਾ ਵੀ ਉਹਨੂੰ ਆਪਣੀ ਲੜਕੀ ਨਹੀਂ ਸਮਝਦਾ, ਉਹ ਕਹਿੰਦਾ ਵੀ ਨਹੀਂ ਮੈਂ ਤਾਂ ਸੱਸ ਬਣ ਕੇ ਹੀ ਰਹਿਣਾ ਹੈ। ਅਤੇ ਜਿਹੜਾ ਹੁਣ ਦਾ ਯੁੱਗ ਹੈ ਉਹ ਸੱਸ ਬਣ ਕੇ ਯੁੱਗ ਰਹਿਣ ਵਾਲਾ ਨਹੀਂ ਹੈਗਾ। ਹੁਣ ਤਾਂ ਇਹ ਹੈ ਵੀ ਤੁਸੀਂ ਜਦੋਂ ਵੀ ਬੱਚੇ ਨੂੰ ਵਿਆਹੁੰਦੇ ਜੇ, ਪਾਣੀ ਵਾਰਦੇ ਜੇ, ਇਹ ਕਹੋ ਵੀ ਆਪਣੀ ਧੀ ਮੈਂ ਕਿਸੇ ਨੂੰ ਦਿੱਤੀ ਹੈ ਅਤੇ ਇਹ ਜਿਹੜੀ ਹੈ ਮੇਰੀ ਧੀ ਹੈ ਅਤੇ ਇਹਨੂੰ ਮੈਂ ਧੀ ਤੋਂ ਵੱਧ ਪਿਆਰ ਕਰਨਾ ਹੈ। ਅਤੇ ਉਹਦੇ ਨਾਲ ਜਿਹੜਾ ਹਰ ਗੱਲ ਜਿਹੜੀ ਆਪਣੀ ਧੀ ਨੂੰ ਸਾਂ ਛੱਡ ਕੇ ਤੇ ਆਪਣੀ ਡਾਟਰ ਇਨ ਲਾ ਨਾਲ ਜਿਹੜੀ ਹੈ ਆਪਣੇ ਵਿਚਾਰ ਸਾਂਝੇ ਕਰੋ, ਤੁਹਾਨੂੰ ਕਦੇ ਵੀ ਉਹ ਜਿਹੜੀ ਹੈ ਕਦੇ ਵੀ ਪਿੱਛੇ ਨਹੀਂ ਹਟੇਗੀ। ਤੇ ਜੇ ਅਸੀਂ ਆਪਣੇ ਕਲਚਰ ਤੋਂ ਬਾਅਦ ਕਰ ਲੈਂਦੇ ਹਾਂ ਇੱਥੇ ਆਣ ਕੇ, ਤਾਂ ਉਹ ਸਾਡਾ ਬਹੁਤ ਸਮਾਂ ਥੋੜ੍ਹਾ ਕੱਢਦੀਆਂ ਨੇ, ਦੋ ਚਾਰ ਮਹੀਨੇ ਤੇ ਉਹ ਨਜ਼ਾਰੇ ਵੇਖਦੀਆਂ, ਦੋ ਚਾਰ ਸਾਲ, ਉਸ ਤੋਂ ਬਾਅਦ ਵਿੱਚ ਉਹ ਆਪਣਾ ਫਿਰ ਇੱਥੋਂ ਤੱਕ ਚੱਲ ਜਾਂਦਾ, ਨਾ ਮਾਂ ਦੀ ਸੁਣਦੀਆਂ ਨਾ ਪਿਓ ਦੀ ਸੁਣਦੀਆਂ ਤੇ ਡਿਵੋਰਸ ਹੋ ਜਾਂਦੇ ਨੇ। ਇੰਨੀਆਂ ਚੰਗੀਆਂ ਬਣ ਬਣ ਕੇ ਸਰਾਣੇ ਚਾਹਾਂ ਰੱਖ ਰੱਖ ਕੇ ਤੇ ਸਵੇਰੇ ਪਤਾ ਨਹੀਂ ਹੁੰਦਾ ਉੱਠ ਕੇ ਤੇ ਚੱਲ ਜਾਂਦੀਆਂ ਨੇ, ਤੇ ਮਾਂ ਪਿਓ ਵਿਚਾਰਾ ਮਗਰ ਤੜਫਦਾ ਰਹਿੰਦਾ ਏ ਵੀ ਅਸੀਂ ਇਹ ਚੰਗਾ ਇੱਥੇ ਆਣ ਕੇ ਕੀਤਾ। ਇੱਥੋਂ ਦਾ ਕਲਚਰ ਜਿਹੜਾ ਬਹੁਤ ਫਰੀ ਆ। ਇੰਡੀਆ 'ਚ ਫੇਰ ਵੀ ਥੋੜ੍ਹਾ ਜਿਹਾ ਕਿਸੇ ਨੂੰ ਹੁੰਦਾ ਸੀ ਵੀ ਕਿਸੇ ਆਂਢ ਗੁਆਂਢ ਦੀ, ਕਿਸੇ ਭੈਣ ਭਰਾ ਦੀ। ਇੱਥੇ ਲੋਕੀ ਨੇ ਡਿਫਰੈਂਟ। ਇੱਥੇ ਇੱਕ ਗੋਰੇ ਨਾਲ ਕਰਾਇਆ ਤਾਂ ਦੂਜੇ ਦਿਨ ਗੋਰੇ ਨੂੰ ਛੱਡ ਲਿਆ, ਦੂਜੇ ਦਿਨ ਕਿਸੇ ਨਾਲ ਹੋਰ ਨਾਲ ਕਰਾ ਲਿਆ। ਇਸ ਕਰਕੇ ਆ ਮੇਰੇ ਨਾਲ ਭੈਣਾਂ ਬੈਠੀਆਂ ਨੇ, ਇਹ ਆਪਣੇ ਆਪਣੇ ਵਿਚਾਰ ਦੱਸਣਗੀਆਂ ਵੀ ਇਹਨਾਂ ਦੀ ਫੈਮਿਲੀ 'ਚ ਇਹਨਾਂ ਦੇ ਆਉਣ ਵਾਲੇ ਸਮੇਂ 'ਚ ਜਾਂ ਬੀਤੇ ਸਮੇਂ 'ਚ ਕੀ ਹੋਇਆ।
ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੁਣੇ ਜਿਸ ਤਰ੍ਹਾਂ ਮੇਰੀ ਭੈਣ ਜੀ ਦਵਿੰਦਰ ਜੀ ਨੇ ਦੱਸਿਆ ਕਿ ਅਸੀਂ ਇੱਥੇ ਆਏ ਔਰ ਇੱਥੇ ਆ ਕੇ ਔਰ ਸਾਡੀ ਪੁਰਾਣੀ ਜ਼ਿੰਦਗੀ ਜਿਹੜੀ ਕਿ ਅਸੀਂ ਇੰਡੀਆ ਬਤੀਤ ਕੀਤੀ, ਉਹਨਾਂ 'ਚ ਬੜਾ ਫਰਕ ਹੈ। ਪਰ ਮੈਂ ਜਿਸ ਹਿਸਾਬ ਨਾਲ ਸੋਚਦੀ ਹਾਂ, ਇਹਨਾਂ ਨੇ ਬੋਲਿਆ ਕਿ ਥੋੜ੍ਹਾ ਸੱਸਾਂ ਨੂੰ ਵੀ ਨੂੰਹਾਂ ਨੂੰ ਧੀ ਸਮਝਣਾ ਚਾਹੀਦਾ ਹੈ, ਪਰ ਕਈ ਜਗ੍ਹਾ ਐਸੀ ਹੁੰਦੀ ਹੈ ਕਿ ਸੱਸ ਨੂੰਹ ਨੂੰ ਧੀ ਸਮਝਦੀ ਹੈ, ਪਰ ਨੂੰਹ ਜਿਹੜੀ ਹੈ ਉਹ ਮਾਂ ਨਹੀਂ ਸਮਝਦੀ। ਤੁਸੀਂ ਜਿਤਨਾ ਮਰਜ਼ੀ ਉਹਨੂੰ ਆਪਣੀ ਧੀ ਬਣਾ ਲਓ, ਪਰ ਉਹ ਤੁਹਾਨੂੰ ਕਦੇ ਵੀ ਆਪਣੀ ਮਾਂ ਨਹੀਂ ਸਮਝੇਗੀ। ਦੂਸਰੀ ਗੱਲ ਕਿ ਇਹਨਾਂ ਨੇ ਵੀ ਬਿਆ- ਬੋਲਿਆ ਕਿ ਆਪਣੀ ਧੀ ਭੇਜੀ ਤੇ ਦੂਸਰੀ ਉਹ ਬੱਚੀ ਨੂੰ ਅਸੀਂ ਆਪਣੀ ਧੀ ਬਣਾ ਲਿਆ, ਪਰ ਜਿਹਦੀ ਧੀ ਨਾ ਹੋਏ ਉਹਨੂੰ ਇਹ ਗੱਲ ਸੁਣਨ ਨੂੰ ਮਿਲ ਜਾਂਦੀ ਹੈ ਤੇ ਇਹਨੂੰ ਕੀ ਦਰਦ ਹੋਣਾ ਹੈ ਆਪਣੇ ਨੂੰਹ ਦੇ ਪ੍ਰਤੀ, ਕਿਉਂਕਿ ਇਹਦੀ ਆਪਣੀ ਧੀ ਨਹੀਂ ਹੈ। ਪਰ ਉਹ ਇਹ ਨਹੀਂ ਸੋਚਦੇ ਕਿ ਉਹ ਵੀ ਕਿਸੇ ਦੀ ਧੀ ਹੈ ਨਾ, ਜਿਹੜੀ ਅੱਜ ਨੂੰਹ ਲੈ ਕੇ ਆਈ ਹੈ, ਉਹ ਵੀ ਕੱਲ੍ਹ ਕਿਸੇ ਦੀ ਧੀ ਸੀ, ਉਹ ਵੀ ਕਿਸੇ ਪਰਿਵਾਰ ਚੋਂ ਆਈ, ਉਹਦੀਆਂ ਵੀ ਭੈਣਾਂ ਨੇ, ਭਰਾ ਨੇ, ਉਹਨਾਂ ਦਾ ਵੀ ਉਹਨੂੰ ਸਮਝ ਆਉਂਦੀ ਹੈ ਕਿ ਉਹ ਮੇਰੇ ਆਪਣੇ ਨੇ, ਮੈਨੂੰ ਬੱਚੀ ਦਾ ਦੁੱਖ ਦਰਦ ਆਪਣਾ ਹੀ ਸਮਝਣਾ ਚਾਹੀਦਾ।
ਪਹਿਲਾਂ ਤੀ ਸੀ।
ਇਹ ਕਾਫੀ ਸਾਰੀਆਂ ਚੀਜ਼ਾਂ ਬੰਦੇ ਦੇ ਆਪਣੇ ਪਰਿਵਾਰ ਤੋਂ, ਜਿਸ ਨੂੰ ਕਿ ਅਸੀਂ ਸੰਸਕਾਰ ਕਹਿੰਦੇ ਹਾਂ, ਉਦੋਂ ਲੈਂਦਾ ਹੈ। ਅਗਰ ਮਾਂ ਪਿਓ ਦੀ ਸੇਵਾ ਕਰਨਾ ਬੱਚੀ ਦੇ ਸੰਸਕਾਰ ਵਿੱਚ ਹੋਏਗਾ, ਉਹਨੇ ਆਪਣੇ ਪਰਿਵਾਰ ਵਿੱਚ ਦੇਖਿਆ ਹੋਏਗਾ ਕਿ ਮੇਰੀ ਮਾਂ ਮੇਰੇ ਪਿਤਾ ਜੀ, ਦਾਦਾ ਦਾਦੀ ਦੀ ਜਾਂ ਵੱਡਿਆਂ ਦੀ ਕਿਸ ਤਰ੍ਹਾਂ ਰਿਸਪੈਕਟ ਕਰਦੇ ਨੇ, ਕੀ ਸੇਵਾ ਕਰਦੇ ਨੇ, ਉਹ ਉਹਦੇ ਜੀਨਸ ਵਿੱਚ ਰੈਗੂਲਰ ਜ਼ਰੂਰ ਹੈ ਆਏਗੀ ਔਰ ਆਪਣੇ ਨਵੇਂ ਪਰਿਵਾਰ 'ਚ ਜਦੋਂ ਉਹ ਬੱਚੀ ਜਾਏਗੀ ਤੇ ਉਹ ਕੰਮ ਕਰੇਗੀ। ਉਹ ਕਦੇ ਵੀ ਆਪਣੇ ਸੱਸ ਸਹੁਰੇ ਨੂੰ ਗਲਤ ਵਿਵਹਾਰ ਨਹੀਂ ਕਰੇਗੀ, ਉਹਨਾਂ ਦੇ ਨਾਲ ਉਹਨਾਂ ਦੇ ਨਾਲ ਮਿਲ ਕੇ ਆਪਣੇ ਮਾਂ ਪਿਓ ਦੀ ਤਰ੍ਹਾਂ ਹੀ ਰਹੇਗੀ। ਪਰ ਕੁਝ ਬੱਚੇ ਤੁਸੀਂ ਦੇਖ ਸਕਦੇ ਹੋ, ਜ਼ਰੂਰੀ ਨਹੀਂ ਕਿ ਸੱਸ ਸਹੁਰੇ ਦੀ ਰਿਸਪੈਕਟ ਨਾ ਕਰਨ, ਉਹ ਆਪਣੇ ਮਾਂ ਪਿਓ ਦੀ ਵੀ ਨਹੀਂ ਕਰਦੇ।
ਅੱਜ ਕੱਲ੍ਹ ਦੇ ਸਮਾਜ ਵਿੱਚ ਤੁਸੀਂ ਦੇਖੋ, ਬੱਚੇ ਆਪਣੇ ਮਾਂ ਪਿਓ ਦੀ ਵੀ ਰਿਸਪੈਕਟ ਨਹੀਂ ਕਰਦੇ। ਉਹ ਸਮਝਦੇ ਨੇ ਕਿ ਅਸੀਂ ਹੀ ਅਸੀਂ ਹਾਂ, ਅਸੀਂ ਵੱਡੇ ਹੋ ਗਏ, ਅਸੀਂ ਹਾਂ, ਪਰ ਇਹ ਨਹੀਂ ਸੋਚਦੇ ਕਿ ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ ਹੈ, ਉਹਨਾਂ ਦੇ ਪ੍ਰਤੀ ਵੀ ਤਾਂ ਸਾਡਾ ਕੁਛ ਕਰਤੱਵ ਹੈ, ਕੁਛ ਕੰਮ ਨੇ ਕਿ ਅਸੀਂ ਉਹਨਾਂ ਦੀ ਰਿਗਾਰਡ ਕਰੀਏ, ਉਹਨਾਂ ਦੀ ਗੱਲ ਨੂੰ ਸੁਣੀਏ। ਉਹ ਕਹਿੰਦੇ ਇੱਥੇ ਜਦ ਵੱਡੇ ਆ ਜਾਂਦੇ ਨੇ ਬਜ਼ੁਰਗ ਵੱਡਿਆਂ ਬੱਚਿਆਂ ਕੋਲ, ਅਤੇ ਬੱਚੇ ਇਹੀ ਸੋਚਦੇ ਨੇ ਕਿ ਅਸੀਂ ਹੀ ਅਸੀਂ ਹਾਂ, ਜੋ ਅਸੀਂ ਕਰਨਾ ਆਪਣੀ ਮਰਜ਼ੀ ਨਾਲ ਕਰਨਾ। ਅਗਰ ਪੇਰੈਂਟਸ ਕੁਛ ਸਮਝਾਉਣ ਦੀ ਗੱਲ ਕਰਨ ਜੋ ਕਿ ਠੀਕ ਵੀ ਹੋਏਗੀ, ਫਿਰ ਵੀ ਉਹ ਮੰਨਣ ਵਾਸਤੇ ਰਾਜ਼ੀ ਨਹੀਂ ਨੇ। ਇਸ ਦੇ ਵਾਸਤੇ ਕੀ ਹੈ ਕਿ ਬਜ਼ੁਰਗਾਂ ਨੂੰ ਜਾਂ ਵੱਡਿਆਂ ਨੂੰ ਆਪਣੇ ਆਪ ਨੂੰ ਬਦਲਣਾ ਚਾਹੀਦਾ ਹੈ। ਮੇਰੇ ਹਿਸਾਬ ਨਾਲ ਬਜ਼ੁਰਗ ਵੀ ਆਪਣੇ ਆਪ ਨੂੰ ਬਦਲਣ, ਪਰ ਬੱਚੇ ਵੀ ਇਸ ਗੱਲ ਦਾ ਮਾਇੰਡ ਵਿੱਚ ਰੱਖਣ ਕਿ ਸਾਨੂੰ ਆਪਣੇ ਵੱਡਿਆਂ ਦਾ ਰਿਸਪੈਕਟ ਕਰਨੀ ਹੈ, ਉਹਨਾਂ ਦਾ ਕਹਿਣਾ ਮੰਨਣਾ। ਜ਼ਰੂਰੀ ਨਹੀਂ ਕਿ ਤੁਹਾਡੇ ਵੱਡੇ ਹਮੇਸ਼ਾ ਹੀ ਤੁਹਾਨੂੰ ਗਲਤ ਸਲਾਹ ਦੇਣਗੇ। ਉਹਨਾਂ ਦੀ ਅੱਜ ਦੀ ਦਿੱਤੀ ਸਲਾਹ ਤੁਹਾਨੂੰ ਕੱਲ੍ਹ ਕੰਮ ਆ ਸਕਦੀ ਹੈ। ਅੱਜ ਭਾਵੇਂ ਤੁਹਾਨੂੰ ਬੁਰਾ ਲੱਗੇਗਾ ਕਿ ਸਾਡੇ ਮਾਂ ਪਿਓ ਗਲਤ ਬੋਲ ਰਹੇ ਨੇ ਸਾਡੇ ਪ੍ਰਤੀ, ਪਰ ਨਹੀਂ, ਕੱਲ੍ਹ ਤੁਹਾਨੂੰ ਉਸ ਉਹ ਗੱਲ ਰਿਅਲਾਈਜ਼ ਹੋਏਗੀ ਕਿ ਮੇਰੇ ਮਾਂ ਪਿਓ ਇਹ ਗੱਲ ਠੀਕ ਕਹਿ ਰਹੇ ਸੀ। ਕਿਉਂ ਕਿ ਉਸ ਟਾਈਮ ਤੁਸੀਂ ਉਸ ਸਟੇਜ 'ਤੇ ਪਹੁੰਚ ਜਾਓਗੇ ਜਿਹਦੇ ਅੱਜ ਤੁਹਾਡੇ ਮਾਂ ਪਿਓ ਖੜ੍ਹੇ ਨੇ।
ਹੂੰ ਚਲੋ।
ਜੀ, ਮੈਂ ਮਨਜੀਤ ਜੱਗੀ ਬੋਲ ਰਹੀ ਹਾਂ ਔਰ ਸਾਰੀਆਂ ਭੈਣਾਂ ਨੂੰ ਮੇਰੇ ਤਰਫੋਂ ਸਤਿ ਸ਼੍ਰੀ ਅਕਾਲ। ਸੋ ਮੈਨੂੰ ਹੁਣ ਦਵਿੰਦਰ ਜੀ ਦੇ ਵਿਚਾਰ ਔਰ ਜਸਪਾਲ ਜੀ ਦੇ ਵਿਚਾਰ, ਦੋਨਾਂ ਦੇ ਵਿਚਾਰਾਂ ਨਾਲ ਮੈਂ ਬਹੁਤ ਜ਼ਿਆਦਾ ਸਹਿਮਤ ਹਾਂ। ਲੇਕਿਨ ਫਿਰ ਵੀ ਅਸੀਂ ਕਹਿੰਦੇ ਹਾਂ ਕਿ ਜਿਹੜਾ ਅੱਜ ਦਾ ਵਕਤ ਜਾ ਰਿਹਾ, ਕੱਲ੍ਹ ਦਾ ਵਕਤ ਹੈ, ਅਸੀਂ ਬਹੁਤ ਇੰਜੋਏ ਕੀਤਾ। ਉਹ ਸੋਚ ਸੋਚ ਕੇ ਵੀ ਇੰਜੋਏ ਕਰਦੇ ਹਾਂ ਕਿ ਸਾਡਾ ਵਕਤ ਬਹੁਤ ਸੋਹਣਾ ਸੀਗਾ। ਸਾਡੀਆਂ ਚਾਚੀਆਂ ਵਗੈਰਾ, ਤਾਈਆਂ ਔਰ ਮੰਮੀ ਔਰ ਸਾਡੇ ਦਾਦੀ ਜੀ ਨਾਲ ਉਹਨਾਂ ਦਾ ਕੈਸਾ ਵਿਵਹਾਰ ਸੀਗਾ। ਔਰ ਕੰਮ ਵਿੱਚ ਵੀ ਉਹਨਾਂ ਨੇ ਕਦੀ ਵੀ ਕਿਸੇ ਦਾ, ਉਹਨਾਂ ਨੇ ਇਹ ਰੀਸ ਨਹੀਂ ਕੀਤੀ ਸੀ ਕਿ ਤੂੰ ਇਹ ਕੰਮ ਕਰ ਲੈ ਅਤੇ ਮੈਂ ਇਹ ਕੰਮ, ਜਿਹੜਾ ਕੰਮ ਦੇਖਣਾ ਚੁੱਕ ਕੇ ਟੁਰ ਪੈਂਦੀਆਂ ਸੀਗੀਆਂ ਔਰ ਕਰਦੀਆਂ ਸੀਗੀਆਂ। ਔਰ ਐਡਜਸਟਮੈਂਟ ਬਹੁਤ ਜ਼ਿਆਦਾ ਸੀਗੀ। ਅਸੀਂ ਉਹ ਪਰਿਵਾਰ ਵੀ ਦੇਖੇ ਹੈ ਔਰ ਮੈਂ ਅੱਜ ਤੱਕ ਉਹਨਾਂ ਚੀਜ਼ਾਂ ਨੂੰ ਯਾਦ ਕਰ ਕਰਕੇ ਔਰ ਮੈਂ ਇੰਜੋਏ ਕਰਦੀ ਹਾਂ। ਇੱਥੇ ਵੀ ਹੈ, ਇੱਥੇ ਵੀ ਦੇਖੀਦਾ ਕਿ ਹੁਣ ਆਪਣੇ ਬੱਚੇ ਅਸੀਂ ਪਾਲ ਲਏ, ਸਭ ਕੁਝ ਕਰਤਾ, ਹੁਣ ਉਹ ਵੱਡੇ ਹੋ ਗਏ ਆ, ਬਾਹਰ ਵੀ ਆ ਗਏ ਹੈ, ਕੁਛ ਉਹਨਾਂ ਦੇ ਵਿਚਾਰ ਵੀ ਚੇਂਜ ਹੋ ਗਏ ਹੈ, ਕੁਛ ਉਹਨਾਂ ਦੀ ਐਜੂਕੇਸ਼ਨ, ਅਸੀਂ ਉਹਨਾਂ 'ਤੇ ਕਾਫੀ ਤਵੱਜੋ ਦੇ ਕੇ ਅਸੀਂ ਉਹਨਾਂ ਨੂੰ ਪੜ੍ਹਾਇਆ ਲਿਖਾਇਆ, ਸਭ ਕੁਛ ਕੀਤਾ। ਭਾਵੇਂ ਅੱਜ ਉਹ ਆ ਕੇ ਇਹੀ ਕਹਿੰਦੇ ਹੈਗੇ ਨੇ ਕਿ ਨਹੀਂ, ਤੁਹਾਡੀਆਂ ਗੱਲਾਂ ਬੇਕਾਰ ਹੈਗੀਆਂ ਨੇ, ਉਹ ਸਾਡੇ ਵਾਸਤੇ ਕਹਾਣੀਆਂ, ਅਸੀਂ ਕੀ ਦੇਖਿਆ ਆਪਣਾ ਦਾਦਕਾ ਪਰਿਵਾਰ ਜਾਂ ਕੁਛ ਹੈ। ਅਤੇ ਲੇਕਿਨ ਫਿਰ ਵੀ ਉਹਨਾਂ ਨੂੰ ਅਸੀਂ ਦੱਸੀ ਦੀਆਂ ਬਈ ਸਾਡੇ ਉਹਦੇ 'ਚ ਕਿਸ ਤਰ੍ਹਾਂ ਚੱਲ ਰਿਹਾ ਸੀ ਜਾਂ ਤੁਹਾਡੀ ਮਦਰ ਨੇ ਤੁਹਾਨੂੰ ਕਿਸ ਤਰ੍ਹਾਂ ਪਾਲਿਆ, ਤੁਹਾਡਾ ਕਿਸ ਤਰ੍ਹਾਂ ਪਾਲਣ ਪੋਸ਼ਣ ਕੀਤਾ ਔਰ ਕਿਸ ਤਰ੍ਹਾਂ ਤੁਸੀਂ ਵੱਡੇ ਹੋਏ, ਕਿਸ ਤਰ੍ਹਾਂ ਇਸ ਸਟੇਜ 'ਤੇ ਆਏ।
ਸੋ ਇਹ ਗੱਲਾਂ ਤਾਂ ਉਹਨਾਂ ਤੱਕ, ਸਾਡੇ ਬੱਚਿਆਂ ਤੱਕ ਹੈਗੀਆਂ ਨੇ, ਲੇਕਿਨ ਸਾਡੀਆਂ ਜਿਹੜੀਆਂ ਅਸੀਂ ਕਹਿੰਦੇ ਹਾਂ ਕਿ ਨਹੀਂ, ਤੁਸੀਂ ਇਸ ਤਰ੍ਹਾਂ ਆਪਣੇ ਬੱਚਿਆਂ ਨੂੰ ਸਮਝਾਓ ਜਾਂ ਕੁਛ ਕਰੋ, ਸੋ ਉਹ ਕਹਿੰਦੇ ਹੈਗੇ, ਮੰਮੀ, ਇਹਨਾਂ ਦਾ ਵਕਤ ਹੋਰ ਹੈ, ਤੁਸੀਂ ਇਹਨਾਂ ਨੂੰ ਕੁਛ ਨਾ ਕਿਹਾ ਕਰੋ, ਜੋ ਕੁਝ ਵੀ ਹੈ ਚੱਲਣ ਦਿਓ। ਸੋ ਐਡਜਸਟਮੈਂਟ ਹੈ, ਜੇ ਨਹੀਂ ਮੰਨਦੇ ਤਾਂ ਨਾ ਸਹੀ, ਹੁਣ ਇਹਨਾਂ ਦੀ ਆਪਣੀ ਲਾਈਫ ਹੈਗੀ ਹੈ। ਅਤੇ ਅਸੀਂ ਕਹੀਦਾ ਹੈਗਾ ਕਿ ਨਹੀਂ, ਤੁਹਾਨੂੰ ਬਾਅਦ 'ਚ ਪਰੇਸ਼ਾਨੀ ਨਾ ਹੋਵੇ, ਸਾਡੀ ਤਾਂ ਕੋਈ ਗੱਲ ਨਹੀਂ, ਸਾਡੀ ਤਾਂ ਉਮਰ ਬੀਤ ਗਈ। ਪਰ ਨਹੀਂ, ਉਹ ਕਹਿੰਦੇ ਹੈਗੇ ਆ, ਮੰਮੀ, ਅਸੀਂ ਪ੍ਰੀਪੇਅਰਡ ਹੈਗੇ ਹਾਂ ਕਿ ਕੱਲ੍ਹ ਦਾ ਵਕਤ ਸਾਨੂੰ ਵੀ ਕੋਈ ਐਕਸਪੈਕਟੇਸ਼ਨਸ ਨਹੀਂ ਹੈਗੀਆਂ, ਲੇਕਿਨ ਸਾਡੇ ਜਿਹੜੇ ਫਰਜ਼ ਹੈਗੇ ਆ, ਅਸੀਂ ਆਪਣੇ ਫਰਜ਼ ਕਰ ਰਹੇ ਹਾਂ। ਸਾਨੂੰ ਇਹ ਚੀਜ਼ ਨਹੀਂ ਹੈਗੀ ਕੱਲ੍ਹ ਸਾਡਾ ਬੱਚਾ ਸਾਡੇ ਲਈ ਕੀ ਕਰੇਗਾ। ਸੋ ਉਸ ਕਰਕੇ ਵੀ ਸਾਨੂੰ ਆਪਣੀਆਂ ਮੇਨ ਤਾਂ ਗੱਲ ਇਹ ਹੈਗੀ ਹੈ ਕਿ ਜੇ ਅਸੀਂ ਆਪਣੀਆਂ ਅੱਖਾਂ ਵੀ ਬੰਦ ਕਰ ਲੈਂਦੇ ਹਾਂ, ਕੰਨ ਵੀ ਔਰ ਮੂੰਹ ਵੀ ਬੰਦ ਕਰ ਲੈਂਦੇ ਹਾਂ, ਤਾਂ ਸਾਡੀ ਉਹਦੇ ਸ਼ਾਂਤੀ ਦੇ ਵਿੱਚ ਬਹੁਤ ਜ਼ਿਆਦਾ ਬਿਹਤਰੀ ਹੈ। ਘਰ ਦੇ ਵਿੱਚ ਸ਼ਾਂਤੀ ਬਣਾਉਣ ਲਈ ਸਾਨੂੰ ਇਹਨਾਂ ਚੀਜ਼ਾਂ ਦਾ ਅਵੋਇਡ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਹੋ ਗਿਆ। ਔਰ ਸੋ ਇਹੀ ਚੀਜ਼ਾਂ ਹੈਗੀਆਂ ਨੇ ਜੋ ਮੈਂ ਆਪਣੇ ਵਕਤ ਵਿੱਚ ਦੇਖੀਆਂ ਨੇ ਔਰ ਜੋ ਹੁਣ ਦੇਖ ਰਹੀ ਹਾਂ। ਸੋ ਹਰ ਹਾਲ ਵਿੱਚ ਮੈਂ ਆਪਣੇ ਆਪ ਨੂੰ ਖੁਸ਼ੀ ਫੀਲ ਕੀਤਾ ਹੈਗਾ ਕਿ ਉਹ ਵਕਤ ਵੀ ਅੱਛਾ ਸੀਗਾ, ਸੋ ਇਹ ਵਕਤ ਵੀ ਅੱਛਾ ਹੈਗਾ। ਸੋ ਇੰਜੋਏ ਕਰੀਏ ਕਿ ਇਹਨਾਂ ਝਗੜਿਆਂ ਵਿੱਚ ਫਸੇ ਰਹੇ ਤਾਂ ਸਾਡੀ ਜਿਹੜੀ ਆਉਂਦੀ ਹੋਈ ਲਾਈਫ ਹੈ, ਇਹ ਵੀ ਅਸੀਂ ਦੋ ਦਿਨ ਨਹੀਂ ਕੱਟ ਪਾਵਾਂਗੇ। ਸੋ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੀ ਲਾਈਫ ਨੂੰ ਇੰਜੋਏ ਕਰੀਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਭੈਣਾਂ ਇੱਥੇ ਇਕੱਠੀਆਂ ਹੋਈਆਂ, ਥੋੜ੍ਹਾ ਇੰਜੋਏ ਵੀ ਕਰਾਂਗੇ, ਹੱਸਾਂ ਖੇਡਾਂਗੇ ਅਤੇ ਫਿਰ ਭਾਜੀ ਆ ਗਏ ਨੇ ਅਤੇ ਤੁਹਾਨੂੰ ਦੱਸਿਆ ਹੀ ਹੈ ਭੈਣ ਜੀ ਨੇ। ਅਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਪਿਛ ਪਿੱਛੇ ਅੱਧੇ ਤੋਂ ਜ਼ਿਆਦਾ ਲਾਈਫ ਅਸੀਂ ਪਿੱਛੇ ਇੰਡੀਆ ਕੱਢੀ ਏ। ਹੁਣ ਇੱਥੇ ਸਾਨੂੰ ਸੱਤ ਅੱਠ ਸਾਲ ਹੋ ਗਏ ਨੇ ਆਉਂਦਿਆਂ ਨੂੰ, ਜਾਂਦਿਆਂ ਨੂੰ। ਬੱਚੇ ਮੇਰੇ ਤਿੰਨ ਨੇ, ਤਿੰਨੇ ਹੀ ਇੱਥੇ ਨੇ, ਵੈਲ ਸੈਟਲਡ ਨੇ। ਪਰ ਮੈਨੂੰ ਇਹ ਲੱਗਦਾ ਕਿ ਮੈਂ ਇੱਥੇ ਜ਼ਿਆਦਾ ਖੁਸ਼ ਹਾਂ, ਕਿਉਂਕਿ ਬੱਚੇ ਹੈ ਵੀ ਇਕੱਠੇ ਨੇ, ਇੱਕੋ ਸਬਰਬ ਵਿੱਚ ਰਹਿੰਦੇ ਨੇ ਔਰ ਬੱਚੇ ਮੈਨੂੰ ਲੱਗਦਾ ਕਿ ਇੱਥੇ ਜ਼ਿਆਦਾ ਰਿਸਪੈਕਟ ਕਰਦੇ ਨੇ। ਇੰਡੀਆ 'ਚ ਵੇਖਾ ਦੇਖੀ ਪੇਰੈਂਟਸ ਨੂੰ ਇੰਨਾ ਨਹੀਂ ਕਰ ਰਹੇ ਅੱਜ ਕੱਲ੍ਹ। ਇੱਥੇ ਬਹੁਤ ਜ਼ਿਆਦਾ ਰਿਸਪੈਕਟ ਬੱਚੇ ਕਰਦੇ ਨੇ ਪੇਰੈਂਟਸ ਦੀ। ਬਾਕੀ ਪੇਰੈਂਟਸ 'ਤੇ ਵੀ ਡਿਪੈਂਡ ਹੁੰਦਾ ਹੈ ਕਿ ਆਪਾਂ ਕਿਸ ਤਰ੍ਹਾਂ ਚੱਲਣ ਡਏ ਹਾਂ। ਜੇ ਬੱਚਿਆਂ ਦੀ ਹਾਂ 'ਚ ਹਾਂ ਮਿਲਾਉਣਾ ਸਾਡਾ ਫਰਜ਼ ਹੈ, ਜਿਵੇਂ ਹੀ ਬੱਚੇ ਕਹਿਣ ਉਸ ਤਰ੍ਹਾਂ ਚੱਲਣਾ ਚਾਹੀਦਾ। ਅਤੇ ਬੱਚੇ ਬੜੀ ਖੁਸ਼ੀ ਦਿੰਦੇ ਨੇ, ਵਧੀਆ। ਜੋ ਅਸੀਂ ਚੀਜ਼ਾਂ ਕਦੀ ਆਪਾਂ ਸੋਚਿਆ ਵੀ ਨਹੀਂ ਸੀ ਜਿਨ੍ਹਾਂ ਬਾਰੇ, ਉਹ ਸਾਨੂੰ ਉਹਨਾਂ ਨੇ ਇੱਥੇ ਦਿੱਤੀਆਂ ਨੇ। ਸਭ ਕੁਛ ਉਹ ਸਾਡੇ ਵਾਸਤੇ ਕਰਦੇ ਨੇ ਅਤੇ ਸਾਨੂੰ ਉਹਨਾਂ ਦਾ ਹਮੇਸ਼ਾ ਥੈਂਕਫੁਲ ਵੀ ਰਹਿਣਾ ਚਾਹੀਦਾ ਬੱਚਿਆਂ ਦਾ। ਬਾਕੀ ਉਹਨਾਂ ਦਾ ਫਰਜ਼ ਵੀ ਹੈ ਸਾਡੇ ਪ੍ਰਤੀ। ਮੈਂ ਸਿੰਗਲ ਮਦਰ ਹਾਂ। ਮੈਂ ਮੈਨੂੰ ਤਾਂ ਬਹੁਤ ਜ਼ਿਆਦਾ ਬੱਚਿਆਂ ਦਾ ਪਿਆਰ ਮਿਲਿਆ, ਕੇਅਰ ਬੜੀ ਮਿਲੀ ਹੈ।
ਅਤੇ ਬਾਕੀ ਇੰਡੀਆ 'ਚ ਥੋੜ੍ਹਾ ਰੀਸ ਕਰਕੇ ਇੱਕ ਦੂਜੇ ਦੀ ਜਾਂ ਵੇਖਾ ਦੇਖੀ ਥੋੜ੍ਹੇ ਅੱਜ ਕੱਲ੍ਹ ਬੱਚੇ ਕਰ ਰਹੇ ਨੇ।
ਭੈਣ ਜੀ ਮਨਜੀਤ ਥੋੜ੍ਹੀ
ਬਾਕੀ ਨੂੰਹ ਔਰ ਧੀਆਂ ਦਾ, ਮੇਰੀਆਂ ਬੇਟੀਆਂ ਵੀ ਨੇ ਔਰ ਮੇਰੀ ਨੂੰਹ ਵੀ ਹੈ, ਮੈਂ ਕੋਈ ਤਿੰਨਾਂ 'ਚ ਕੋਈ ਫਰਕ ਨਹੀਂ ਕਰਦੀ। ਉਨਾ ਹੀ ਮੈਨੂੰ ਪਿਆਰ ਨੂੰਹ ਨਾਲ ਏ ਜਿੰਨਾ ਮੈਨੂੰ ਪਿਆਰ ਬੇਟੀਆਂ ਨਾਲ ਏ। ਔਰ ਬੇਟੀਆਂ ਵੀ ਹਮੇਸ਼ਾ ਮੈਨੂੰ ਇਹੀ ਕਹਿੰਦੀਆਂ ਨੇ ਕਿ ਮੰਮਾ, ਜੋ ਉਹ ਕਰਦੇ ਨੇ ਉਹਨਾਂ ਨੂੰ ਕਰਨ ਦਿਆ ਕਰੋ, ਬਿਲਕੁਲ ਤੁਸੀਂ ਕੋਈ ਇੰਟਰਫੇਅਰ ਨਾ ਕਰਿਆ ਕਰੋ। ਉਹ ਹੁਣ ਉਹਨਾਂ ਦੀ ਲਾਈਫ ਹੈ, ਤੁਸੀਂ ਆਪਣੀ ਲਾਈਫ ਬੜੀ ਜੀ ਹੈ ਵਧੀਆ, ਹੁਣ ਉਹਨਾਂ ਨੂੰ ਜੀਣ ਦਿਓ ਅਤੇ ਬਿਲਕੁਲ ਕੋਈ ਇੰਟਰਫੇਅਰ ਨਹੀਂ ਕਰਨਾ। ਜੇ ਤੁਹਾਨੂੰ ਕੋਈ ਕਮੀ ਰਹਿੰਦੀ ਹੈ ਤਾਂ ਤੁਸੀਂ ਦੱਸੋ। ਅਤੇ ਇਸ ਕਰਕੇ ਮੈਂ ਤਾਂ ਇਹੀ ਕਹਾਂਗੀ ਕਿ ਨੂੰਹ ਨੂੰ ਧੀ ਸਮਝੋ। ਔਰ ਪਿਛਲਿਆਂ ਦਾ ਵੀ ਬੜਾ ਵਿੱਚ ਹੱਥ ਹੁੰਦਾ ਹੈ। ਜੇ ਬੇਟੀ ਦੇ ਨੂੰਹ ਦੇ ਮੰਮੀ ਡੈਡੀ ਹਰ ਵੇਲੇ ਇੰਟਰਫੇਅਰ ਕਰਨ, ਉਹਨੂੰ ਜਿਵੇਂ ਦੀ ਮੱਤ ਦੇਣਗੇ ਉਹ ਉਸ ਤਰ੍ਹਾਂ ਚੱਲੇਗੀ, ਉਹ ਅਸਰ ਹੋਏਗਾ ਬੜਾ ਉਹਦਾ, ਆਪਣੀ ਮਾਂ ਦਾ, ਆਪਣੇ ਡੈਡੀ ਦਾ ਬਹੁਤ ਅਸਰ ਰਹਿੰਦਾ।
ਤੁਸੀਂ ਦੱਸਿਆ ਤੇ ਮੇਰੇ ਸਰਤਾਜ ਹਰਪ੍ਰੀਤ ਉੱਠ ਗਏ ਨੇ, ਗੁਰਦੁਆਰੇ ਗੁਰਦੁਆਰੇ ਜਾਂਦੇ, ਆਪਣਾ ਇੰਜੋਏ ਕਰਦੇ ਆ, ਮੇਰਾ ਆਪਣਾ ਇੰਜੋਏ ਕਰ।
ਅਤੇ ਆਪਾਂ ਨੂੰ ਧੀਆਂ ਨੇ ਜਾਂ ਨੂੰਹਾਂ ਨੇ ਆਪਾਂ ਨੂੰ ਚੰਗੀ ਮੱਤ ਦੇਣੀ ਚਾਹੀਦੀ ਹੈ, ਵੀ ਕਿਸੇ ਨੂੰ ਗਲਤ ਮੱਤ ਨਹੀਂ ਦੇਣੀ ਚਾਹੀਦੀ ਔਰ ਮਿਲ ਜੁਲ ਕੇ ਰਹਿਣਾ ਚਾਹੀਦਾ। ਚਾਰ ਦਿਨ ਦੀ ਜ਼ਿੰਦਗੀ ਹੈ, ਇਹਨੂੰ ਜੀਣਾ ਚਾਹੀਦਾ। ਅੱਛਾ, ਸਤਿ ਸ਼੍ਰੀ ਅਕਾਲ ਜੀ।
ਮੈਂ ਆਪਣੇ ਬਾਰੇ ਦੱਸਣਾ ਚਾਹੁੰਦੀ ਹਾਂ ਕਿ ਜੋ ਮੇਰਾ ਐਕਸਪੀਰੀਅੰਸ ਆ ਕਿ ਮੈਂ ਮਤਲਬ ਕਾਫੀ ਟਾਈਮ ਇੰਡੀਆ ਵੀ ਰਹੇ ਹਾਂ ਕਿ ਬਹੁਤ ਵਧੀਆ ਸੀ। ਮੈਂ ਵੀ ਸਿੰਗਲ ਮਦਰ ਹਾਂ, ਮੇਰੇ ਦੋ ਬੇਟੇ ਆ ਅਤੇ ਦੋ ਹਜ਼ਾਰ ਛੇ ਦੀ ਮੈਂ ਇੱਥੇ ਆਈ ਹੋਈ ਹਾਂ। ਤਾਂ ਦੋਨੋਂ ਬੇਟੇ ਮੇਰੇ ਮੈਰਿਡ ਆ। ਮੇਰੀ ਜ਼ਿੰਦਗੀ ਦਾ ਐਕਸਪੀਰੀਅੰਸ ਆ ਕਿ ਖੁਸ਼ੀਆਂ ਤੁਸੀਂ ਆਪ ਵੰਡਦੇ ਜੇ, ਜ ਜਦ ਵੱਡਾ ਘਰ ਵਿੱਚ ਖੁਸ਼ੀਆਂ ਚਾਹੇਗਾ ਤਾਂ ਖੁਸ਼ੀਆਂ ਹੀ ਆਉਣਗੀਆਂ। ਮੇਰੀਆਂ ਦੋ ਡੋਟਰ ਇਨ ਲੋਜ਼ ਨੇ ਅਤੇ ਦੋਨੋਂ ਹੀ ਮੇਰੀਆਂ ਫਰੈਂਡਸ ਨੇ। ਮੇਰੇ ਬੇਟਿਆਂ ਨਾਲੋਂ ਜ਼ਿਆਦਾ ਉਹ ਮੇਰੀਆਂ ਫਰੈਂਡਸ ਨੇ ਅਤੇ ਮੈਂ ਬਹੁਤ ਖੁਸ਼ ਹਾਂ ਆਪਣੀ ਜ਼ਿੰਦਗੀ ਦੇ ਵਿੱਚ। ਮੈਂ ਆਪਣੇ ਗ੍ਰੈਂਡ ਚਿਲਡਰਨ ਨਾਲ ਇੰਜੋਏ ਕਰਦੀ ਹਾਂ, ਬਹੁਤ ਬਹੁਤ ਵਧੀਆ।
ਕਾਲ ਜੀ। ਪਰ ਮੈਂ ਇਹਨਾਂ ਭੈਣਾਂ ਦੀ ਲਾਈਫ ਸੁਣੀ ਆ ਨਾ, ਮੈਂ ਹਜੇ ਇਹ ਲਾਈਫ 'ਚ ਆਈ ਤਾਂ ਨਹੀਂ ਹੈਗੀ, ਪਰ ਮੈਂ ਇਹਨਾਂ ਨੂੰ ਸੋਚ ਕੇ ਬਹੁਤ ਸਿੱਖਦੀ ਹਾਂ ਵੀ ਐਵੇਂ ਵੀ ਹੁੰਦਾ। ਪਰ ਮੈਨੂੰ ਪਰਮਾਤਮਾ 'ਤੇ ਬਹੁਤ ਭਰੋਸਾ ਵੀ ਹਰ ਇੱਕ ਨਾਲ ਐਵੇਂ ਨਹੀਂ ਹੋ ਸਕਦਾ, ਵੀ ਆਪਣੇ ਵੀ ਹੁੰਦੇ ਨੇ ਹੱਥ ਵਸ ਕੁਛ ਨਾ ਕੁਛ ਤਾਂ। ਬਾਕੀ ਦੇਖਾਂਗੇ ਜੀ, ਜੋ ਰੱਬ ਕਰੂਗਾ ਤਾਂ ਚੰਗਾ ਹੀ ਕਰੂਗਾ। ਪਰ ਬਹੁਤ ਮੈਂ ਮਾੜਾ ਵੀ ਦੇਖਦੀ ਹਾਂ ਇੱਥੇ ਹੁੰਦਾ ਲੋਕਾਂ ਨਾਲ ਹਨਾ, ਬਹੁਤ ਜ਼ਿਆਦਾ ਮਾੜਾ ਵੀ ਹੋ ਰਿਹਾ, ਬਹੁਤ ਜ਼ਿਆਦਾ ਚੰਗੇ ਵੀ ਹੁੰਦੇ ਨੇ ਬੱਚੇ, ਬਹੁਤ ਜ਼ਿਆਦਾ ਮਾੜੇ ਵੀ ਹੁੰਦੇ ਨੇ। ਪਤਾ ਨਹੀਂ ਜੀ ਮੇਰਾ ਐਕਸਪੀਰੀਅੰਸ ਅੱਗੇ ਕਿਹਾ ਜਾਊਗਾ। ਮੈਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੀ ਹਾਲੇ ਤਾਂ, ਜਦੋਂ ਮੇਰੇ 'ਤੇ ਆਊਗਾ ਉਦੋਂ ਹੀ ਦੇਖਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਮੇਰਾ ਤਾਂ ਜਦੋਂ ਦੀ ਮੈਂ ਇੱਥੇ ਆਈ ਹੋਈ ਹਾਂ, ਮੇਰਾ ਐਕਸਪੀਰੀਅੰਸ ਤਾਂ ਬਹੁਤ ਵਧੀਆ, ਕਿਉਂਕਿ ਮੈਨੂੰ ਕੋਈ ਅੱਜ ਤੱਕ ਇਹੋ ਜਿਹੀ ਪ੍ਰੋਬਲਮ ਆਈ ਨਹੀਂ, ਬੱਚਿਆਂ ਨਾਲ ਨਹੀਂ ਆਈ ਅਤੇ ਆਪਣੇ ਫਰੈਂਡ ਸਰਕਲ ਵੀ ਮੇਰਾ ਜਦੋਂ ਦੀ ਆਸਟ੍ਰੇਲੀਆ ਆਈ ਹਾਂ ਬਹੁਤ ਵਧੀਆ ਬਣਿਆ। ਹਸਬੈਂਡ ਵੀ ਬਹੁਤ ਕੇਅਰਫੁੱਲ ਨੇ। ਬਾਕੀ ਠੀਕ ਹੈ, ਉਹ ਸਵੇਰੇ ਆਪਣਾ ਜਾਂਦੇ ਨੇ, ਆਪਣਾ ਇੰਜੋਏ ਕਰਦੇ ਨੇ।
ਹਾਂ ਹੂੰ ਠੀਕ ਹੈ।
ਉਹ ਆਪਣਾ ਗੁਰਦੁਆਰੇ ਜਾਂਦੇ, ਆਪਣੇ ਫਰੈਂਡ ਨਾਲ ਇੰਜੋਏ ਕਰਦੇ, ਤਾਸ਼ ਖੇਡਦੇ। ਮੇਰੀ ਆਪਣੀ ਲਾਈਫ ਹੈ, ਮੈਨੂੰ ਲੱਗਦਾ ਕਿ ਗੁਰਦੁਆਰੇ ਜਾਵਾਂ, ਥੋੜ੍ਹੀ ਸੇਵਾ ਕਰਾਂ, ਮਿਲਾਂ ਜੁਲਾਂ, ਬਸ ਮੈਨੂੰ ਬਹੁਤ ਵਧੀਆ ਮੇਰੇ ਲਈ ਅੱਜ ਤੱਕ ਤਾਂ ਕੋਈ ਇਹੋ ਜਿਹੀ ਪ੍ਰੋਬਲਮ ਆਈ ਨਹੀਂ।
ਇੱਕ ਵਾਰੀ।
ਮੈਂ ਇੱਥੇ ਪਾਰਕ ਵਿੱਚ ਬੈਠਿਆਂ ਜਿਹੜੇ ਸਾਡੇ ਵਿਚਾਰ ਇਹਨਾਂ ਨੇ ਸੁਣੇ ਅਤੇ ਅਗਾਂਹ ਭੈਣਾਂ ਤੱਕ ਅਤੇ ਮੇਰੇ ਵੀਰਾਂ ਤੱਕ ਪਹੁੰਚਾਉਣੇ ਨੇ, ਉਹਦੇ ਵਿੱਚ ਅੰਤ ਇਹੋ ਹੀ ਹੈ ਕਿ ਤੁਸੀਂ ਆਪਣੀ ਫੈਮਿਲੀ ਨੂੰ ਆਪ ਕੋਸ਼ਿਸ਼ ਕਰੋ ਠੀਕ ਰੱਖਣ ਦੀ। ਪਰ ਜੇ ਕਿਸੇ ਦੀ ਫੈਮਿਲੀ ਠੀਕ ਨਹੀਂ ਰਹਿੰਦੀ ਤਾਂ ਉਹਦੇ ਪਿੱਛੇ ਮੈਂ ਤਾਂ ਪਹਿਲਾਂ ਹੀ ਦੱਸ ਚੁੱਕੀ ਹਾਂ ਵੀ ਫਿਫਟੀ ਪਰਸੈਂਟ ਕੁੜੀ ਨੂੰ ਪਿਛਲਿਆਂ ਦਾ ਅਸਰ ਹੁੰਦਾ ਏ ਅਤੇ ਫਿਫਟੀ ਪਰਸੈਂਟ ਜਿਹੜਾ ਉਹ ਜੇ ਸੱਸ ਉਹਨੂੰ ਚਾਹਵੇ ਧੀ ਅਤੇ ਪੁੱਤ ਆਪਣੇ ਨੂੰ ਦਏ ਚੰਗੀ ਸਿੱਖਿਆ ਵੀ ਪੋਤੇ ਨੂੰ ਧੀ ਆਪਣੀ ਘਰ ਦੀ ਵਾਈਫ ਬਣਾ ਕੇ ਰੱਖਣਾ ਏ ਅਤੇ ਇਹਦੇ ਨਾਲ ਸੋਹਣੀ ਤਰ੍ਹਾਂ ਵਿਹਾਰ ਕਰਨਾ ਹੈ ਅਤੇ ਚੱਲਣਾ, ਤਾਂ ਉਹ ਗ੍ਰਸਤੀ ਜੀਵਨ ਉਹਨਾਂ ਦਾ ਚੰਗਾ ਲੰਘ ਜਾਏਗਾ। ਅਤੇ ਜੇ ਇੱਕ ਸੱਸ ਹੀ ਕਹੇਗੀ ਭਈ ਤੂੰ ਨਹੀਂ, ਤੂੰ ਤਾਂ ਆਪਣੇ ਥਾਂ ਰਹੋ, ਤੂੰ ਆਪਣੇ ਥਾਂ ਰਵੇ, ਤਾਂ ਫਿਰ ਉਹ ਜਿਹੜੀ ਗ੍ਰਸਤੀ ਆ ਉਹ ਨਹੀਂ ਚੱਲ ਸਕਦੀ। ਉਹ ਚੱਲਦੀ ਹੈ ਫਿਰ ਧੱਕਿਆਂ ਨਾਲ ਚੱਲਦੀ ਹੈ। ਮੈਂ ਹੁਣ ਮੇਰੀਆਂ ਭੈਣਾਂ ਨੇ ਦੱਸਿਆ ਵੀ ਮੇਰੀਆਂ ਜਿਹੜੀਆਂ ਮੇਰੀ ਡਾਟਰ ਇਨ ਲਾ ਉਹ ਮੇਰੀ ਫਰੈਂਡ ਆ, ਦੂਜੀ ਨੇ ਦੱਸਿਆ ਵੀ ਮੈਂ ਜਿਹੜੇ ਆ ਹਾਲੀ ਉਹ ਸਟੇਜ 'ਤੇ ਨਹੀਂ ਪਹੁੰਚੀ। ਕਿਸੇ ਨੇ ਆਪਣੇ ਆਪਣੇ ਵਿਚਾਰ ਦੱਸੇ, ਮੈਂ ਵੀ ਆਪਣੇ ਵਿਚਾਰ ਦੱਸਦੀ ਹਾਂ ਕਿ ਮੇਰੀ ਜਿਹੜੀ ਡਾਟਰ ਇਨ ਲਾ ਹੈ ਉਹ ਬਹੁਤ ਨਾਈਸ ਹੈ, ਪਿੱਛੋਂ ਉਹਦਾ ਪਰਿਵਾਰ ਚੰਗਾ ਏ, ਚੰਗੇ ਖਾਨਦਾਨ ਦੀ। ਉਹ ਸਾਡੀਆਂ ਅਲੱਗ ਗੱਲਾਂ ਨੇ। ਇੱਕ ਗੱਲ ਮੇਨ ਜਿਹੜੇ ਇੱਥੋਂ ਦੇ ਸਿਚੁਏਸ਼ਨ ਮੁਤਾਬਕ ਆ, ਜਦੋਂ ਅਸੀਂ ਆਪਣੀਆਂ ਭੈਣਾਂ ਵਿੱਚੋਂ ਕੁਛ ਭੈਣਾਂ 'ਤੇ ਬਾਹਰ ਜਾ ਕੇ ਵੇਖਦੇ ਹਾਂ ਤਾਂ ਉਹ ਇੰਨੀਆਂ ਦੁਖੀ ਹੁੰਦੀਆਂ ਨੇ ਨਾ ਕਿ ਉਹਨਾਂ ਦੀਆਂ ਨੂੰਹਾਂ ਉਹਨਾਂ ਨੂੰ ਘਰੋਂ ਕੱਢ ਦਿੰਦੀਆਂ ਨੇ। ਅਤੇ ਜੇ ਅਸੀਂ ਉਹਨਾਂ ਨੂੰ ਸਮਝਾਉਂਦੇ ਹਾਂ ਤਾਂ ਨੂੰਹ ਉਹਦੇ ਤੋਂ ਤਾਂ ਹੋਈ ਹੁੰਦੀ ਹੈ। ਨੂੰਹ ਕਹਿੰਦੀ ਹੈ ਵੀ ਮੇਰਾ ਕਸੂਰ ਹੀ ਕੋਈ ਨਹੀਂ, ਜਦੋਂ ਕਿ ਹੰਡਰਡ ਪਰਸੈਂਟ ਨੂੰਹ ਦਾ ਕਸੂਰ ਹੁੰਦਾ ਏ, ਕਿਉਂਕਿ ਉਹ ਇਸ ਵਾਤਾਵਰਨ 'ਚ ਆਣ ਕੇ ਉਹ ਆਪਣਾ ਪਿਛੋਕੜ ਜਿਹੜਾ ਭੁੱਲ ਜਾਂਦੀ ਹੈ ਵੀ ਮੇਰਾ ਪਿਛੋਕੜ ਕੀ ਸੀ ਅਤੇ ਮੈਂ ਕਿਸ ਤਰ੍ਹਾਂ ਇੱਥੇ ਪਹੁੰਚੀ ਹਾਂ। ਉਹ ਇਹ ਕਹਿੰਦੀ ਹੈ ਵੀ ਨਹੀਂ, ਮੈਂ ਤਾਂ ਆਸਟ੍ਰੇਲੀਆ ਆ ਗਈ ਹਾਂ ਅਤੇ ਮੈਂ ਤਾਂ ਹਵਾ ਨੂੰ ਤਲਵਾਰਾਂ ਮਾਰਦੀ ਹਾਂ, ਅਤੇ ਉਹ ਸੱਸ ਨੂੰ ਸੱਸ ਵਾਲਾ ਥਾਂ ਨਹੀਂ ਦਿੰਦੀ ਅਤੇ ਸੱਸ ਵੀ ਉਹਨੂੰ ਨੂੰਹ ਵਾਲਾ ਨਹੀਂ ਦਿੰਦੀ। ਇਸ ਕਰਕੇ ਇਹ ਜਿਹੜੀਆਂ ਮੇਰੀਆਂ ਭੈਣਾਂ ਨੇ ਦੱਸਿਆ ਬਹੁਤ ਵਧੀਆ ਦੱਸਿਆ, ਅਤੇ ਅਸੀਂ ਤਾਂ ਇੱਥੇ ਜਿੰਨੇ ਕੁ ਬੈਠੇ ਹਾਂ ਅਸੀਂ ਬਹੁਤ ਹੈਪੀ ਹਾਂ ਅਤੇ ਅਸੀਂ ਆਪੋ ਆਪਣੀ ਥਾਂ ਖੁਸ਼ ਹਾਂ। ਅਤੇ ਆਪਣੀ ਗ੍ਰਸਤੀ ਨੂੰ ਆਪਾਂ ਹੁਣ ਇਹ ਕਦੇ ਸੋਚਦੇ ਹਾਂ ਵੀ ਜਿਹੜਾ ਆਪਣਾ ਸਮਾਂ ਸੀ ਆਪਾਂ ਬਹੁਤ ਸੋਹਣਾ ਆਪਣੀ ਸਟੇਜ ਮੁਤਾਬਕ ਕੱਢ ਲਿਆ। ਹੁਣ ਇਹ ਜਿਹੜਾ ਬੱਚਿਆਂ ਦੇ ਵੱਸ ਆ, ਬੱਚੇ ਵੀ ਆਪਣਾ ਸੋਹਣਾ ਕਰਨ ਡਏ ਨੇ ਅਤੇ ਸੋਹਣੀ ਰਿਸਪੈਕਟ ਕਰਦੇ ਨੇ, ਅਤੇ ਆਪਾਂ ਜਿਹੜੇ ਆਸਟ੍ਰੇਲੀਆ 'ਚ ਵੀ ਖੁਸ਼ ਹਾਂ ਅਤੇ ਆਪਾਂ ਇੰਡੀਆ 'ਚ ਵੀ ਬਹੁਤ ਖੁਸ਼ ਸੀ। ਆਪਾਂ ਨੂੰ ਉੱਥੇ ਵੀ ਕੋਈ ਮੁਸ਼ਕਿਲ ਨਹੀਂ ਆਈ, ਕਿਉਂਕਿ ਉੱਥੇ ਵੀ ਸਾਡੀ ਜੁਆਇੰਟ ਫੈਮਿਲੀ ਸੀਗੀ, ਮੇਰੀਆਂ ਦਰਾਣੀਆਂ ਸੀ, ਜਠਾਣੀਆਂ ਸੀ, ਆਪਣਾ ਪਤਾ ਹੀ ਨਹੀਂ ਸੀ ਵੀ ਆਪਾਂ ਕਿਸ ਤਰ੍ਹਾਂ ਰਹਿੰਦੇ। ਇਸ ਕਰਕੇ ਇਹ ਕੁਛ ਆਪਣੇ ਵੱਸ ਵੀ ਹੁੰਦਾ ਹੈ ਅਤੇ ਕੁਛ ਆਉਣ ਵਾਲੇ ਜਿਹੜੇ ਬੱਚੇ ਉਹਨਾਂ ਦੇ ਵੱਸ ਵੀ ਹੈ। ਅਤੇ ਮੈਂ ਤਾਂ ਇਹੀ ਸੋਚਦੀ ਹਾਂ ਵੀ ਹੁਣ ਜਿਹੜਾ ਆਉਣ ਵਾਲਾ ਸਮਾਂ ਸਾਡੇ ਬੱਚੇ ਸਾਡੇ ਤੱਕ ਆਗਿਆਕਾਰ ਨੇ, ਸਾਡੇ ਤੋਂ ਜਿਹੜੀ ਨੈਕਸਟ ਜਨਰੇਸ਼ਨ ਆਉਣੀ ਇੱਥੋਂ ਦੀ ਪਲੀ ਹੋਈ ਉਹ ਨਹੀਂ ਹੋਏਗੀ, ਉਹਨਾਂ ਨੂੰ ਰਿਸ਼ਤਿਆਂ ਦਾ ਬਿਲਕੁਲ ਨਹੀਂ ਜੇ ਪਤਾ ਹੋਣਾ। ਇਹ ਤੁਸੀਂ ਆਸਟ੍ਰੇਲੀਆ 'ਚ ਆ ਗਏ ਜੇ, ਉਹਨਾਂ ਨੇ ਗੋਰਿਆਂ ਵਾਲੇ ਲੱਛਣ ਹੀ ਕਰਨੇ ਨੇ। ਇਸ ਕਰਕੇ thank you.
ਅਸੀਂ ਬੀਬੀਆਂ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਆਪਣੇ ਵਿਚਾਰ ਦੱਸੇ। ਅਗਲੀ ਵਾਰ ਫਿਰ ਇਹਨਾਂ ਨੂੰ ਮਿਲਾਂਗੇ ਤੇ ਇਹਨਾਂ ਦੇ ਹੋਰ ਕਿਸੇ ਟੌਪਿਕ ਤੇ ਵਿਚਾਰ ਲਾਂਗੇ। ਮੈਂ ਹਰਿੰਦਰ ਸਿੰਘ, Sanjhe Vichar, Sydney.
For all types of criminal law, family law, immigration law, conveyancing, and employment matters, please contact Tarandeep Singh on zero four seven zero four one two six zero zero.